ਇਹਦੇ ਵਿੱਚ 9 ਜਿਹੜੇ ਹੈਗੇ ਦੇਸੀ ਅਸਲੇ ਹੈਗੇ, ਪਿਸਟਲ ਹੈਗੇ, ਵੱਖ-ਵੱਖ ਬੋਰਾਂ ਦੇ 32 ਬੋਰ, 12 ਬੋਰ ਤੇ 315 ਬੋਰ ਤੇ ਇੱਕ ਜਿਹੜੀ ਹੈਗੀ 32 ਬੋਰ ਦੀ ਰਿਵਾਲਵਰ ਬਰਾਮਦ ਕੀਤੀ ਹੈ। ਸੰਦੀਪ ਨਾਗਰ ਹੈਗਾ, ਇਹਦਾ ਹੁਣ ਤੱਕ ਪਤਾ ਲੱਗਿਆ ਹੈ ਕਿ ਜਿਹੜਾ ਕੇਕੜਾ ਸਿੱਧੂ ਮੂਸੇਵਾਲੇ ਕਤਲ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਨਾਲ ਵੀ ਐਸੋਸੀਏਸ਼ਨ ਸਾਹਮਣੇ ਆਈ ਹੈ। ਚਾਰੇ ਜਿਹੜੇ ਹੈਗੇ ਇਹਨਾਂ ਦੇ ਕ੍ਰਿਮੀਨਲ ਪਿਛੋਕੜ ਹੈਗੇ, ਚਾਰਿਆਂ ਤੇ 5 5 6 6 ਪਰਚੇ ਹੈਗੇ 307 ਦੇ, ਆਰਮਸ ਐਕਟ ਦੇ ਤੇ ਵੱਖ-ਵੱਖ ਧਾਰਾਵਾਂ ਦੇ। ਚਾਰੇ ਜੇਲ੍ਹ ਕੱਟ ਕੇ ਆ ਚੁੱਕੇ ਹਨ।
ਗੈਂਗਸਟਰ ਵਿੱਕੀ ਗੌਂਡਰ ਅਤੇ ਲਾਰੈਂਸ ਬਿਸ਼ਨੋਈ ਗਰੁੱਪ ਦੇ 4 ਗੁਰਗਿਆਂ ਨੂੰ ਬਠਿੰਡਾ ਪੁਲਿਸ ਨੇ ਨਜਾਇਜ਼ ਹਥਿਆਰਾਂ ਸਹਿਤ ਕੀਤਾ ਕਾਬੂ। ਚਾਰ ਆਰੋਪੀਆਂ 'ਚੋਂ ਇੱਕ ਆਰੋਪੀ ਸੰਦੀਪ ਨਾਗਰਾ, ਜੋ ਕਿ ਸਿੱਧੂ ਮੂਸੇਵਾਲਾ ਕਤਲਕਾਂਡ ਦੇ ਦੋਸ਼ੀ ਕੇਕਰਾ ਕਾਲਿਆਂਵਾਲੀ ਦਾ ਸਾਥੀ ਹੈ। ਐਸਐਸਪੀ ਬਠਿੰਡਾ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਜਾਣਕਾਰੀ ਦਿੰਦੇ ਦੱਸਿਆ ਕਿ ਸੀਆਈਏ ਸਟਾਫ ਨੇ ਸ਼ੱਕੀ ਵਿਅਕਤੀਆਂ ਦੇ ਸਬੰਧ ਵਿੱਚ ਗਸ਼ਤ ਕਰ ਰਹੀ ਸੀ ਤਾਂ ਇਸੇ ਦੌਰਾਨ ਰਿੰਗ ਰੋਡ ਬਠਿੰਡਾ ਤੇ ਚਾਰ ਮੋਟਰਸਾਈਕਲ ਸਵਾਰ ਵਿਅਕਤੀਆਂ ਨੂੰ ਰੋਕ ਕੇ ਪੁੱਛਗਿੱਛ ਕੀਤੀ ਗਈ ਤੇ ਤਲਾਸ਼ੀ ਲਈ ਗਈ ਤਾਂ ਉਹਨਾਂ ਕੋਲੋਂ ਕੁੱਲ 10 ਨਜਾਇਜ਼ ਹਥਿਆਰ ਬਰਾਮਦ ਹੋਏ। ਉਹਨਾਂ ਦੱਸਿਆ ਕਿ ਇਹ ਹਥਿਆਰ ਉੱਤਰ ਪ੍ਰਦੇਸ਼ ਦੇ ਫਿਰੋਜ਼ਾਬਾਦ ਤੋਂ ਲੈ ਕੇ ਆਏ ਸਨ। ਉਹਨਾਂ ਕਿਹਾ ਕਿ ਆਰੋਪੀ ਹਰਮਨਪ੍ਰੀਤ ਸਿੰਘ ਉਰਫ ਹਰਮਨ ਗੈਂਗਸਟਰ ਵਿੱਕੀ ਗੌਂਡਰ ਗਰੁੱਪ ਨਾਲ ਜੁੜਿਆ ਹੈ ਅਤੇ ਮਨਪ੍ਰੀਤ ਸਿੰਘ ਉਰਫ ਮੰਨਾ ਗੈਂਗਸਟਰ ਲਾਰੈਂਸ ਬਿਸ਼ਨੋਈ ਗਰੁੱਪ ਨਾਲ ਜੁੜਿਆ ਹੋਇਆ ਹੈ। ਇਸ ਤੋਂ ਇਲਾਵਾ ਦੂਸਰਾ ਆਰੋਪੀ ਸੰਦੀਪ ਨਾਗਰਾ ਕੇਕਰਾ ਕਾਲਿਆਂਵਾਲੀ ਨਾਲ ਜੁੜਿਆ ਹੈ, ਜੋ ਕਿ ਸਿੱਧੂ ਮੂਸੇਵਾਲੇ ਹੱਤਿਆ ਦਾ ਆਰੋਪੀ ਹੈ। ਆਰੋਪੀ ਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ ਤੇ ਪੁਲਿਸ ਰਿਮਾਂਡ ਲਿਆ ਜਾਏਗਾ। ਉਹਨਾਂ ਕਿਹਾ ਕਿ ਹਿਰਾਸਤ ਵਿੱਚ ਲੈ ਕੇ ਗਹਿਰਾਈ ਨਾਲ ਪੁੱਛਗਿੱਛ ਕੀਤੀ ਜਾਏਗੀ ਤੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ। ਇਸ ਮੌਕੇ ਤੇ ਐਸਐਸਪੀ ਬਠਿੰਡਾ ਨੇ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੀ ਹੀ ਜ਼ਬਾਨੀ।
ਇਹ ਸਾਡੇ ਬਠਿੰਡਾ ਪੁਲਿਸ ਦੇ ਟੀਮ ਵੱਲੋਂ ਐਸਪੀਡੀ, ਡੀਐਸਪੀਡੀ, ਸੀਆਈਏ 1 ਸਟਾਫ ਦੇ ਇਹਨਾਂ ਵੱਲੋਂ ਜਿਹੜਾ ਹੈਗਾ ਚਾਰ ਦੋਸ਼ੀ ਜਿਹੜੇ ਵਿਅਕਤੀ ਹੈਗੇ ਉਹ ਫੜੇ ਗਏ, ਜਿਨ੍ਹਾਂ ਕੋਲੋਂ 10 ਨਜਾਇਜ਼ ਅਸਲੇ ਅਸੀਂ ਬਰਾਮਦ ਕੀਤੇ ਹੈ। ਜਿਹਦੇ ਵਿੱਚ 9 ਜਿਹੜੇ ਹੈਗੇ ਦੇਸੀ ਅਸਲੇ ਹੈਗੇ, ਪਿਸਟਲ ਹੈਗੇ, ਵੱਖ-ਵੱਖ ਬੋਰਾਂ ਦੇ 32 ਬੋਰ, 12 ਬੋਰ ਤੇ 315 ਬੋਰ ਤੇ ਇੱਕ ਜਿਹੜੀ ਹੈਗੀ 32 ਬੋਰ ਦੀ ਰਿਵਾਲਵਰ ਬਰਾਮਦ ਕੀਤੀ ਹੈ। ਚਾਰ ਦੋਸ਼ੀ, ਦੋ ਇਹਨਾਂ ਦੇ ਹਰਿਆਣਾ 'ਚ ਰਹਿਣ ਵਾਲੇ ਹੈਗੇ ਰਾਮ ਕੁਮਾਰ ਤੇ ਸੰਦੀਪ ਨਾਗਰ, ਤੇ ਦੋ ਵਿਅਕਤੀ ਹਰਮਨਪ੍ਰੀਤ ਅਤੇ ਮਨੀਸ਼ ਕੁਮਾਰ, ਇਹ ਬਠਿੰਡਾ ਜ਼ਿਲ੍ਹੇ ਦੇ ਰਹਿਣ ਵਾਲੇ ਹੈਗੇ ਆ। ਮੁੱਢਲੀ ਤਫਤੀਸ਼ ਦੌਰਾਨ ਸਾਹਮਣੇ ਆਇਆ ਹੈ ਕਿ ਜੋ ਹਰਮਨਪ੍ਰੀਤ ਹੈਗਾ, ਇਹਦਾ ਪਹਿਲਾਂ ਵਿੱਕੀ ਗੌਂਡਰ ਗੈਂਗ ਨਾਲ ਤਾਲੁਕ ਰਿਹਾ ਤੇ ਹੁਣ ਜਿਹੜਾ ਹੈਗੀ ਐਸੋਸੀਏਸ਼ਨ ਇਹਦੀ ਮਨਪ੍ਰੀਤ ਸਿੰਘ ਉਰਫ ਮੰਨਾ ਦੇ ਨਾਲ ਸਾਹਮਣੇ ਆਈ ਹੈ। ਦੂਜਾ ਜਿਹੜਾ ਸੰਦੀਪ ਨਾਗਰ ਹੈਗਾ, ਇਹਦਾ ਹੁਣ ਤੱਕ ਪਤਾ ਲੱਗਿਆ ਹੈ ਕਿ ਜਿਹੜਾ ਕੇਕੜਾ ਸਿੱਧੂ ਮੂਸੇਵਾਲੇ ਕਤਲ ਦੇ ਕੇਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈ, ਉਹਦੇ ਨਾਲ ਇਹਦੀ ਐਸੋਸੀਏਸ਼ਨ ਸਾਹਮਣੇ ਆਈ ਹੈ। ਚਾਰੇ ਜਿਹੜੇ ਹੈਗੇ ਇਹਨਾਂ ਦੇ ਕ੍ਰਿਮੀਨਲ ਪਿਛੋਕੜ ਹੈਗੇ, ਚਾਰਿਆਂ ਤੇ 5 5 6 6 ਪਰਚੇ ਹੈਗੇ 307 ਦੇ, ਆਰਮਸ ਐਕਟ ਦੇ ਤੇ ਵੱਖ-ਵੱਖ ਧਾਰਾਵਾਂ ਦੇ। ਚਾਰੇ ਜੇਲ੍ਹ ਕੱਟ ਕੇ ਆ ਚੁੱਕੇ ਹਨ।
ਸਰ, ਅਗਲੀ ਕਾਰਵਾਈ ਕੀ?
ਹੁਣ ਤਫਤੀਸ਼ ਕੀਤੀ ਜਾ ਰਹੀ ਹੈ, ਰਿਮਾਂਡ ਲੈ ਕੇ ਦੇਖਾਂਗੇ ਕਿ ਅਸਲੇ ਜਿਹੜੇ ਹੈਗੇ ਕਿੱਥੋਂ ਲੈ ਕੇ ਆਏ ਹੈ ਤੇ ਕਿਸ ਲਈ ਵਰਤਣੇ ਸੀ।